ਰਿਕਾਰਡ ਹੋ ਗਿਆ, ਰਿਕਾਰਡ ਹੋ ਗਿਆ, ਰਿਕਾਰਡ ਹੋ ਗਿਆ। ਚਲਦੀ ਵੀਡੀਓ ਕਾਲ 'ਚ ਸਨੇਚਰ ਰਿਕਾਰਡ ਹੋ ਗਿਆ। ਆ ਦੇਖੋ ਜੀ, ਸਨੇਚਰ ਦਾ ਚਿਹਰਾ ਰਿਕਾਰਡ ਹੋ ਚੁੱਕਿਆ। ਚਲਦੀ ਹੋਈ ਫੋਨ ਕਾਲ, ਵੀਡੀਓ ਕਾਲ ਚੱਲਦੀ ਸੀ ਤੇ ਇਹ ਪਤੰਦਰ ਮੋਬਾਈਲ ਲੈ ਕੇ ਭੱਜ ਗਿਆ ਤੇ ਇਹਨੂੰ ਪਤਾ ਨਹੀਂ ਲੱਗਿਆ ਕਿ ਵੀਡੀਓ ਕਾਲ ਔਨ ਹੈ। ਆ ਦੇਖੋ ਜੀ, ਇਹਦਾ ਚਿਹਰਾ ਵੀ ਇਹ ਵਿੱਚ ਆ ਗਿਆ ਏ। ਤੇ ਇਹ ਅਜਿਹੀ ਵਾਰਦਾਤ ਤੁਸੀਂ ਪਹਿਲੀ ਵਾਰ ਇਦਾਂ ਦੇਖੀ ਹੋਏਗੀ ਕਿ ਵੀਡੀਓ ਕਾਲ ਦੇ ਵਿੱਚ ਸਨੇਚਰ ਆ ਗਿਆ ਏ। ਹੁਣ ਤੁਹਾਨੂੰ ਦੱਸਦੇ ਹਾਂ ਇਹ ਵਾਰਦਾਤ ਹੋਈ ਤੇ ਹੋਈ ਕਿੱਥੇ ਹੈ। ਵਾਰਦਾਤ ਹੋਈ ਹੈ ਜਲੰਧਰ ਵੈਸਟ ਦੇ ਵਿੱਚ ਬਸਤੀ ਦਾਨਿਸ਼ਮੰਦਾ ਇਲਾਕੇ 'ਚ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਬਾਈਕ ਤੇ ਆਇਆ ਸਨੇਚਰ ਇੱਕ ਬੀਬੀ ਦੇ ਕੋਲੋਂ ਮੋਬਾਈਲ ਖੋਹ ਕੇ ਲੈ ਗਿਆ। ਜਿਸ ਵੇਲੇ ਮੋਬਾਈਲ ਖੋਹਿਆ ਜਾ ਰਿਹਾ, ਉਸ ਵੇਲੇ ਬੀਬੀ ਵੀਡੀਓ ਕਾਲ ਤੇ ਲੱਗੀ ਹੋਈ ਹੈ, ਪਰ ਸਨੇਚਰ ਤਾਂ ਆਪਣੀ ਮਸਤੀ 'ਚ ਸੀ। ਉਸ ਨੂੰ ਤਾਂ ਲੱਗਾ ਕਿ ਲੈ ਬਾਈ, ਦਾਅ ਲੱਗ ਗਿਆ ਏ, ਮੋਬਾਈਲ ਖਿੱਚ ਲਿਆ ਏ, ਚਲੋ ਹੁਣ ਘਰਾਂ ਨੂੰ ਚੱਲੀਏ, ਦਿਹਾੜੀ ਪੈ ਗਈ ਹੈ। ਪਰ ਉਸ ਨੂੰ ਨਹੀਂ ਪਤਾ ਦਿਹਾੜੀ ਨਹੀਂ ਪਈ, ਇਹ ਭਸੂੜੀ ਪੈ ਗਈ ਹੈ, ਕਿਉਂਕਿ ਵੀਡੀਓ ਕਾਲ ਔਨ ਸੀ ਤੇ ਉਹ ਆਪਣੀ ਮੋਟਰਸਾਈਕਲ ਚਲਾਉਂਦਾ ਜਾ ਰਿਹਾ ਸੀ। ਪਰ ਜਿਸ ਰਿਸ਼ਤੇਦਾਰ ਨਾਲ ਗੱਲ ਹੋ ਰਹੀ ਸੀ, ਉਸ ਦੀ ਵੀ ਸ਼ਲਾਘਾ ਕਰਨੀ ਬਣਦੀ ਹੈ, ਕਿਉਂਕਿ ਉਸਨੇ ਮੋਬਾਈਲ ਦੀ ਸਕਰੀਨ ਰਿਕਾਰਡਿੰਗ ਔਨ ਕਰ ਲਈ, ਤਾਂ ਕਿ ਉਸ ਨੂੰ ਚੀਕ ਚਿਹਾੜੇ ਦੇ ਵਿੱਚ ਇੰਨਾ ਤਾਂ ਪਤਾ ਲੱਗ ਗਿਆ ਕਿ ਮੌਕੇ ਦੇ ਉੱਤੇ ਕੁਝ ਗਲਤ ਹੋਇਆ ਏ, ਤੇ ਇਸ ਲਈ ਉਸਨੇ ਸਕਰੀਨ ਰਿਕਾਰਡਿੰਗ ਲਾਤੀ ਤੇ ਸਨੇਚਰ ਭੁੱਲ ਗਿਆ ਕਿ ਭਾਈ ਜਦੋਂ ਮੈਂ ਫੋਨ ਖੋਹਿਆ ਉਦੋਂ ਕਾਲ ਚੱਲਦੀ ਸੀ, ਪਰ ਉਸ ਨੂੰ ਆਹ ਨਹੀਂ ਸੀ ਪਤਾ ਕਿ ਕਾਲ ਕੱਟੀ ਨਹੀਂ ਗਈ ਤੇ ਉਹ ਕਾਲ ਸਧਾਰਨ ਕਾਲ ਨਹੀਂ ਬਲਕਿ ਵੀਡੀਓ ਕਾਲ ਚੱਲ ਰਹੀ ਸੀ। ਚਲੋ ਹੁਣ ਤੁਹਾਨੂੰ ਇੱਕ ਵਾਰੀ ਦਿਖਾਉਂਦੇ ਹਾਂ ਜੀ ਪੂਰੀ ਵੀਡੀਓ ਕਿ ਜਦੋਂ ਮੋਬਾਈਲ ਖਿੱਚ ਲਿਆ ਤੇ ਕਿਵੇਂ ਮੋਟਰਸਾਈਕਲ ਨੂੰ ਦੜੂੰ ਦੜੂੰ ਕਰਦਿਆਂ ਲਿਜਾ ਰਿਹਾ ਸੀ ਸਨੇਚਰ। ਤੇ ਅੱਗੋਂ ਪੂਰੀ ਘਟਨਾ ਮੋਬਾਈਲ 'ਚ ਕੈਦ ਹੋ ਗਈ ਤੇ ਇਸ ਦੀ ਵੀਡੀਓ ਬਣ ਗਈ। DAINIKMAIL PUNJABI TV ਦੇ ਲਈ ਜਲੰਧਰ ਤੋਂ ਵਰਿੰਦਰ ਸਿੰਘ ਦੀ ਰਿਪੋਰਟ।
ਵੀਡੀਓ ਕਾਲ ਤੇ ਗੱਲ ਕਰ ਰਹੀ ਸੀ ਬਾਹਰ। ਆ ਦੇਖੋ ਜੀ, ਕਿੱਦਾਂ ਫੋਨ ਝਪਟ ਕੇ ਫਰਾਰ ਹੋ ਗਏ ਨੇ। ਵੀਡੀਓ ਕਾਲ ਚੱਲਦੀ ਪਈ ਸੀਗੀ ਤੇ ਜਿਹੜੇ ਰਿਸ਼ਤੇਦਾਰਾਂ ਨਾਲ ਵੀਡੀਓ ਕਾਲ ਲੱਗੀ ਸੀ, ਉਹਨਾਂ ਨੇ ਸਕਰੀਨ ਰਿਕਾਰਡਿੰਗ ਔਨ ਕਰਕੇ, ਆ ਦੇਖੋ ਜੀ, ਸਾਫ਼ ਚਿਹਰੇ, ਸਾਫ਼ ਚਿਹਰੇ ਹੈ ਜਿਹੜੇ ਝਪਟਮਾਰਾਂ ਦੇ, ਉਹ ਕੈਦ ਹੋ ਚੁੱਕੇ ਨੇ। ਹਾਲਾਤ ਹੈ ਜਿਹੜੇ ਜਲੰਧਰ ਸ਼ਹਿਰ ਦੇ ਦਿਨ ਪ੍ਰਤੀ ਦਿਨ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ। ਆ ਦੇਖੋ ਜੀ, ਆ ਲੜਕੇ ਦਾ ਚਿਹਰਾ ਤੁਸੀਂ ਸਾਫ਼ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਇਹ ਫੋਨ ਦੇਖਣਾ ਹੀ ਭੁੱਲ ਗਿਆ ਕਿ ਵੀਡੀਓ ਕਾਲ ਲੱਗੀ ਪਈ ਹੈ ਤੇ ਇਹਦੀ ਪੂਰੀ ਰਿਕਾਰਡਿੰਗ ਹੈ ਜਿਹੜੀ ਉਹ ਚੱਲ ਰਹੀ ਹੈ। ਜੇ ਤੁਹਾਨੂੰ ਵੀ ਇਸ ਲੜਕੇ ਬਾਰੇ ਕੋਈ ਜਾਣਕਾਰੀ ਹੋਵੇ ਤੇ ਜਲਦ ਤੋਂ ਜਲਦ ਸੰਪਰਕ ਕੀਤਾ ਜਾਵੇ ਨਿਊਜ਼ 24 ਪੰਜਾਬ ਦੀ ਟੀਮ ਨਾਲ। ਆ ਦੇਖੋ ਇਹਦਾ ਸਾਫ਼ ਚਿਹਰਾ, ਸਾਫ਼ ਤਸਵੀਰਾਂ ਕੈਮਰੇ 'ਚ ਕੈਦ ਹੋਈਆਂ ਨੇ, ਸਾਫ਼ ਤਸਵੀਰਾਂ।